ਕਿਵੇਂ ਪਤਾ ਲੱਗਦਾ ਤੇ ਲੱ ਕੀ ਲੱਗਦਾ ਸੀ ਤੇ ਕੀ ਘਟ ਰਹੀ ਸਾਰੀ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੇਸਾਪੁਰ ਤੋਂ ਸਰਪੰਚ ਹਾਂ ਜੀ ਮੇਰਾ ਬਰਦਰ ਜਿਹੜਾ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਤੇ 18 ਦਸੰਬਰ ਨੂੰ ਰਾਤ 11:00 ਤੋਂ ਵਜੇ ਉਹਨਾਂ ਉੱਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਭੇਜੀ ਤੇ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦਾ ਉਹਨਾਂ ਦੇ ਫਰੈਂਡ ਨੇ ਸਾਡੇ ਨੂੰ ਫੋਨ ਕਰਕੇ ਪਹੁੰਚਾਈ ਹਾਂ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੇ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਸੱਟ ਫੇਟ ਲਾਈ ਇਹ ਪੋਸਟਮਾਰਟਿਮ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ ਅੱਛਾ ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਹੀ ਸੀ ਜਾਂ ਕਿਦਾਂ ਹਾਂ ਉਹਨਾਂ ਮੇ ਜਤਨ ਦਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੀ ਖੋਹ ਦੇ ਮਕਸਦ ਨਾਲ ਹੀ ਆਏ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ ਸਿਖਰ ਕੋ ਇਹ ਮੰਗ ਕਰਦੇ ਆਂ ਜੀ ਡੇਢ ਸਾਡੇ ਰਮਨਦੀਪ ਸਿੰਘ ਦੀ ਡੈਡ ਪੁੱਟੀ ਸਾਡੇ ਤੱਕ ਜਿਹੜੀ ਜਲਦੀ ਤੋਂ ਜਲਦੀ ਬਚਾਈ ਜਾਵੇ ਕੁਲਦੀਪ ਸਿੰਘ ਢਾਲੀ ਵਾਲਿਆਂ ਨੇ ਮੰਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਡੇਢ ਡੈਡ ਪੁੱਟੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕਦਮਾ ਬਣਦਾ ਸੀ ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆੜਮੀ ਵਿੱਚੋਂ ਲੈਡਰ ਹੋ ਕੇ ਦੀ ਅਸੀਂ ਵਿੱਚ ਫਿਰ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਦ ਨੇ ਜਿਹੜੇ ਸਿਸਟਰ ਉਹ ਰਮਨਦੀਪ ਜਿਹੜਾ ਕੱਲਾ ਬਣਦਾ ਸੀ ਕਿੰਨੇ ਸਾਲ ਹੋ ਗਿਆ ਸੀ ਬ 2018 ਵਿੱਚ ਗਏ ਤਰੀਕੇ ਪਰ ਸੰਤਾ ਸਾਹਿਬ 5 ਸਾਲ ਤੋਂ ਉੱਤੇ ਹੋਏ ਨੇ ਇੱਕ ਵਾਰ ਆ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ ਜੀ ਅੰਝੀ ਨੀ ਨੀ ਨਾਮ ਕਦੋਂ ਪਤਾ ਲੱਗਿਆ ਹਾਂਜੀ ਐਂ ਪਤਾ ਹੈ ਤੁਹਾਨੂੰ ਬਦਲ ਲੱਗਿਆ ਜੀ ਐਤਵਾਰ ਸ਼ਨੀਵਾਰ ਸ਼ਨੀਵਾਰ ਸਵੇਰੇ ਪਤਾ ਸਵਾ ਤੇ ਸਵਾ ਤੇ ਸ਼ਨੀ ਕੋਈ ਕੋਈ ਪਤਾ ਲੱਗ ਗਿਆ ਸਾਨੂੰ ਹਾਏ ਪੁੱਤ ਇੰਤ ਪਿਆਰਾ ਹੀ ਪੁੱਤ ਸਾਡਾ ਹੇ ਕਿਲੇ ਚ ਰੋ ਗਏ ਗਏ ਨੂੰ ਸਾਢੇ 5 ਸਾਲ ਹੋ ਗਏ ਗਏ ਨੂੰ ਇਹ ਸਭ ਮਤਦਨ ਸਾਨੂੰ ਪਤਾ ਸ਼ਾਮ ਦੇ ਗਾਹੀਸ ਪੰਜ ਕਿ 8 ਵਜੇ ਹੀ ਹੈ ਨਾ 8:00 ਵਜੇ 8:00 ਕਿਦਾਂ ਡੈਮੇਜ ਹੋ ਪਤਾ ਲੱਗਾ ਹਾਏ ਇਹ ਜੂ ਸੀ ਰਹਿਣਾ ਹਾਂ ਇਹ ਸ਼ਾਇਦ ਨਹੀਂ ਆ ਕੇ ਕੋਈ ਸ਼ੱਕ ਨਹੀਂ ਆ ਕਿ ਇੱਥੇ ਹਾਂਜੀ ਕੋਈ ਸ਼ੱਕ ਵਗਾਰਾ ਨਹੀਂ ਕਿਸੇ ਦੇ ਉੱਤੇ ਹਣ ਕੀ ਪਤਾ ਜੀ ਪੁੱਤ ਕੀ ਪਤਾ ਹਣ ਉੱਥੇ ਹਾਂ ਮੁੰਡਾ ਤੇ ਕਿਤੇ ਗਾਉ ਹੀ ਦੋ ਤਾਂ ਮੇਰਾ ਤੇ ਕਿਤੇ ਗਾਉ ਹੀ ਪੁੱਤ ਕੇ ਨੂੰ ਮਾੜੀ ਨਹੀਂ ਕੇ ਨੂੰ ਚੰਗੀ ਨਹੀਂ ਆਖੜੀ ਵੈਰੀ ਬਣ ਕੇ ਉੱਥੇ ਕੋਈ ਹੋਵੇ ਹਾਏ ਉੱਥੇ ਵੈਰੀ ਬਣ ਕੇ ਉਹਦੇ ਪੁੱਤ ਤੇ ਦੋ ਜਿੱਤੇ ਵੀ ਆ ਜਲਦੀ ਕਰ ਹਾਏ ਮੇਰੇ ਬੇਟੇ ਨੂੰ ਭੇਜ ਦੋ ਹਏ ਤੁਹਾਨੂੰ ਕਦੋਂ ਪਤਾ ਲੱਗਾ ਜੇ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਉਹਦੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮੈਨੂੰ ਨਹੀਂ ਆਇਆ ਮੇਰੇ ਸ਼ਨੀਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਸ਼ਨੀਵਾਰ ਨਹੀਂ ਮੈਂ ਕੀਤਾ ਪਰ ਉਹਨੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9:00 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਦੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆ ਪਈ ਪਤਾ ਨਹੀਂ ਰਮਨ ਵਾਕੇ ਕਾਹਨ ਵਾ ਹਏ ਜਿੱਥੇ ਰੋ ਗਿਆ ਹਾਂ ਹਏ ਕਿੰਨੇ ਚਿਰ ਹੋਗੇ ਗਿਆ ਅੰਦਾਜ਼ੇ ਦੱਸੋ ਬੱਸ ਦੇ ਸਾਢੇ 5 ਸਾਲ ਹੋ ਗਏ ਸਾਢੇ 5 ਸਾਲ ਸਾਲੇ ਪੰਜ ਸਾਲ ਹੋ ਗਏ ਨਾ ਹਾਂਜੀ ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਸ਼ਨੀਚਰਵਾਰ ਪਰ ਆਉਣੇ ਆਏ ਮੇਰਾ ਆਪ ਹੀ ਨੇ ਟਾਈਮ ਲੱਗਾ ਨੀ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਹਾਂ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਹੋਰ ਕੋਈ ਗੱਲ ਨਹੀਂ